ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ESM motivation channel ਦੇ ਉੱਤੇ। ਇੱਕ ਜਿਹੜਾ ਮੈਸੇਜ ਹੈ ਤੁਹਾਨੂੰ ਬਾਰ-ਬਾਰ ਰਿਕਾਰਡਿੰਗ ਹੈ ਉਹ ਆ ਰਹੀ ਹੋਵੇਗੀ WhatsApp ਤੇ, ਤੇ ਫੋਨ ਕਾਲ ਵੀ ਆ ਰਹੇ ਨੇ ਵੀ ਜਿਹੜਾ ਆਪਣਾ ਕੰਪਿਊਟ ਕੱਟਦੇ ਆ ਉਹ 15 ਸਾਲਾਂ ਦੇ ਵਿੱਚ ਰਿਕਵਰ ਹੁੰਦਾ ਤੇ ਉਹਦਾ ਕੋਈ ਹਾਈ ਕੋਰਟ ਵੱਲੋਂ ਆਰਡਰ ਆਇਆ, ਕੋਈ ਸਕੱਤਰ ਰਿਟਾਇਰਡ ਨੇ ਜਿੰਦਲ ਕੁਮਾਰ ਜੀ, ਤੇ ਉਹਨਾਂ ਵੱਲੋਂ ਇੱਕ ਪਟੀਸ਼ਨ ਪਾਈ ਗਈ ਆ ਹਾਈ ਕੋਰਟ ਤੇ ਉਹਨਾਂ ਦਾ ਇੱਕ ਆਰਡਰ ਆਇਆ। ਤੁਸੀਂ ਆਪਣੇ ਰਿਕਾਰਡ ਨੂੰ ਲੈਟਰ ਲਿਖੋ ਜਾਂ ਇਲਾਹਾਬਾਦ PCDA ਨੂੰ ਲਿਖੋ ਤੇ ਉਹ ਤੁਹਾਡੀ ਜਿਹੜੀ ਜੇ ਤੁਹਾਡੀ 11 ਸਾਲ ਤੋਂ ਵੱਧ ਹੋ ਗਏ ਤੁਹਾਨੂੰ ਰਿਟਾਇਰ ਹੋਇਆਂ ਨੂੰ, ਤਾਂ ਉਹ ਤੁਹਾਡੀ ਜਿਹੜੀ ਕੱਟ ਰਹੇ ਨੇ ਪੈਸੇ ਉਹ ਦੇਣ। ਪਹਿਲਾਂ ਤੁਸੀਂ ਆ ਮਾੜੀ ਜਿਹੀ ਰਿਕਾਰਡਿੰਗ ਸੁਣ ਲਓ, ਫਿਰ ਮੈਂ ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦੇਵਾਂਗਾ।
ਕਮਿਊਟੇਸ਼ਨ ਆਫ ਪੈਨਸ਼ਨ ਦੇ ਸੰਬੰਧ ਵਿੱਚ ਸਰਕਾਰੀ ਕਰਮਚਾਰੀਆਂ ਲਈ ਅਹਿਮ ਫੈਸਲਾ ਸੁਣਾਇਆ ਹੈ। ਮੌਜੂਦਾ ਪਾਲਿਸੀ ਦੇ ਮੁਤਾਬਕ ਕਮਿਊਟਡ ਪੈਨਸ਼ਨ ਦੀ 11 ਸਾਲ ਤੱਕ ਹੀ ਕਮਿਊਟਡ ਹੋਵੇਗੀ। ਸੋ ਉਹ ਆਪਣੇ ਰਿਕਾਰਡ ਆਫਿਸ ਅਤੇ PCDA Allahabad, ਜੋ ਫੌਜੀ ਨੇ ਆਪਣੇ, ਨੂੰ ਰਿਕਵਰੀ ਬੰਦ ਕਰਨ ਦੀ ਅਪੀਲ ਕਰਨ। ਉਹਨਾਂ ਨੂੰ ਕਹੋ ਕਿ ਸਾਡਾ ਨੁਕਸਾਨ ਹੋ ਰਿਹਾ।
ਇਹਦੇ ਵਿੱਚ ਇਸ
ਇਹ ਮੇਰੀ ਜੋ ਕਮਿਊਟਡ ਪੈਨਸ਼ਨ ਦੀ ਰਿਕਵਰੀ ਹੈ,
ਭਰਾ ਜੀ ਨੇ ਜਿਹੜੀ ਰਿਕਾਰਡਿੰਗ ਪਾਈ ਹੈ ਆਡੀਓ ਦੀ, ਉਹਦੇ ਵਿੱਚ ਕਿਹਾ ਵੀ ਤੁਸੀਂ ਰਿਕਾਰਡ ਨੂੰ ਲੈਟਰ ਲਿਖੋ, ਹਨਾ। ਤੇ ਇੱਕ ਆ ਮੈਸੇਜ ਵੀ ਆ ਰਿਹਾ ਬਾਰ-ਬਾਰ, CWP number 2490 ਅਤੇ 8222। ਨਤੀਜੇ ਵਜੋਂ ਸਰਕਾਰੀ ਕਰਮਚਾਰੀ ਤੇ ਉਹਨਾਂ ਦੇ ਪਰਿਵਾਰਾਂ ਲਈ ਇੱਕ ਇਤਿਹਾਸਕ ਫੈਸਲਾ ਹੈ। ਸੇਵਾ ਮੁਕਤੀ ਦੌਰਾਨ ਪ੍ਰਾਪਤ ਕੀਤੀਆਂ ਪੈਨਸ਼ਨ ਤੇ ਕੰਪਿਊਟਡ ਮੁੱਲ 15 ਸਾਲ ਹੁੰਦਾ ਜਿਹੜਾ ਉਹਦਾ ਬਹਾਲ ਕੀਤਾ ਗਿਆ ਤੇ ਇਹ ਜਿਹੜਾ 12% ਦੇ ਹਿਸਾਬ ਨਾਲ ਐਵੇਂ ਜ਼ਿਕਰ ਰੱਖਿਆ। ਸ਼੍ਰੀ ਜਿੰਦਲ ਸੇਵਾ ਮੁਕਤ ਸਕੱਤਰ ਨੇ ਇਹ ਮਤਲਬ ਇਹ ਕੇਸ ਲਾਇਆ ਹੋਇਆ ਸੀ। ਇਹਦੀ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂ ਸੱਚ ਕੀ ਹੈ, ਤੇ ਤੁਸੀਂ ਧਿਆਨ ਨਾਲ ਸੁਣਿਓ। ਐਵੇਂ ਬਸ ਮੈਸੇਜ ਆ ਗਿਆ, ਗਾਹਾਂ ਫਾਰਵਰਡ ਕਰਤਾ, ਫਿਰ ਗਾਹਾਂ ਫੋਨ ਤੇ ਫੋਨ, ਉਹ ਮੇਰਾ ਪੈਸਾ ਨਹੀਂ ਆਇਆ, ਉਹ ਐ ਹੋ ਗਿਆ, ਉਹ ਉਹ ਹੋ ਗਿਆ। ਇਹਦੇ ਵਿੱਚ ਲਿਖਿਆ ਕਿ ਮੌਜੂਦਾ 180 ਮਹੀਨਿਆਂ ਦੇ ਮੁਕਾਬਲੇ 128 ਦਾ ਫੈਸਲਾ ਹੋ ਗਿਆ। ਇਹ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ, ਤੁਸੀਂ ਆਪ ਸੋਚੋਗੇ ਵੀ ਯਾਰ ਅਸੀਂ ਤਾਂ ਹਨੇਰੇ 'ਚ ਹੀ ਤੁਰੇ ਫਿਰਦੇ ਹਾਂ, ਸਿਰਫ ਇਕੱਲਾ ਗੁੱਡ ਮਾਰਨਿੰਗਾਂ ਤੇ ਜ਼ੋਰ ਲਾਇਆ ਜਾਂ ਤੁਸੀਂ ਆਪਦਾ ਹੋਰ ਹੀ ਕੁਝ ਕਰੀ ਜਾਂਦੇ ਹਨਾ। ਥੋੜਾ ਜਿਹਾ ਧਿਆਨ ਨਾਲ ਦੇਖੀਏ ਆਪਾਂ ਇਸ ਚੀਜ਼ ਨੂੰ। ਤੇ ਇਹਦੇ ਵਿੱਚ ਲਾਸਟ ਇਹ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਉਹ 11 ਸਾਲਾਂ ਬਾਅਦ ਰਿਕਵਰੀ ਰਿਕਾਰਡ PCDA record ਤੇ ਅਫਸਰਾਂ ਨੂੰ ਆਪਣੀ ਪ੍ਰਤੀਨਿਧਤਾ ਦੇਣ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਹਾਈ ਕੋਰਟ ਦੀ ਸਾਈਟ ਦੇ ਉੱਤੇ। ਇਹ ਆ ਗਈ high court the site, Punjab and Haryana court ਦੀ। ਇੱਥੇ ਜਦੋਂ ਤੁਸੀਂ ਕੇਸ ਸਟੇਟਸ ਤੇ ਓਕੇ ਕਰੋਗੇ ਤਾਂ ਐਵੇਂ ਦਾ ਇੱਕ ਇੰਟਰਫੇਸ ਆ ਜਾਏਗਾ। ਠੀਕ ਹੈ ਜੀ। ਇੱਥੇ ਤੁਸੀਂ ਕੇਸ ਮੈਂ ਕੀਤਾ ਹੋਇਆ। ਇੱਥੇ ਕੇਸ ਨੰਬਰ ਭਰੋਗੇ, ਇੱਥੇ ਤੁਸੀਂ CWP select ਕਰ ਲਿਆ ਤੇ ਤੁਹਾਡੇ ਦੱਸਣ ਮੁਤਾਬਕ ਹੀ ਮੈਂ ਇੱਥੇ 8222 ਨੰਬਰ ਭਰ ਲਿਆ ਤੇ 2024 ਦਾ ਕੇਸ ਹੈ। ਤੇ ਇਹਨੂੰ ਜਦੋਂ ਸਰਚ ਮਾਰਿਆ ਤਾਂ ਥੱਲੇ ਇਹ ਆ ਗਿਆ, ਇਹ ਨੰਬਰ ਆ ਗਿਆ। ਓਮ ਪ੍ਰਕਾਸ਼ ਅਨੇਜਾ ਪਟੀਸ਼ਨਰ ਕਰਤਾ ਨੇ, ਰਿਸਪੌਂਡੈਂਟ ਨੇ ਜਿਹੜੇ ਵਿਰੋਧੀ ਧਿਰ ਦੇ ਉਹ State of Punjab and, sorry, others, ਤੇ ਕਰਨਵੀਰ ਸਿੰਘ ਖਹਿਰਾ ਇਹਨਾਂ ਦੇ ਵਕੀਲ ਸਾਹਿਬ ਨੇ। ਅਜੇ ਪੈਂਡਿੰਗ ਪਈ ਆ, ਨਾਟ ਅਵੇਲੇਬਲ, ਅਜੇ ਕੋਈ ਨੈਕਸਟ ਡੇਟ ਨਹੀਂ ਹੈ। ਜਦੋਂ ਆਪਾਂ ਐਸ ਦੇ ਉੱਤੇ ਕਲਿੱਕ ਕਰਾਂਗੇ ਤਾਂ ਐਦਾਂ ਦਾ ਇੰਟਰਫੇਸ ਆ ਜਾਏਗਾ। ਠੀਕ ਹੈ ਜੀ। ਆਹ ਉਹਦੀ ਡਾਇਰੀ ਨੰਬਰ ਹੈ ਜੀ ਤੇ ਆਹ ਉਹਨਾਂ ਦੀ ਕੈਟਾਗਰੀ ਹੈ ਤੇ ਆਹ ਜਿਹੜਾ ਕੇਸ ਨਾਲ ਅਟੈਚ ਕਰਤੇ ਉਹ ਹੈ ਜੀ। ਤੇ 9 ਅਪ੍ਰੈਲ 2024 ਨੂੰ ਉਹਨਾਂ ਨੇ ਕੇਸ ਫਾਈਲ ਕੀਤਾ ਤੇ ਆਹ ਮੈਂ ਤੁਹਾਨੂੰ ਦੱਸਤਾ ਵੀ ਪਾਰਟੀ ਦਾ ਨਾਮ ਹੈ ਸ੍ਰੀ ਓਮ ਪ੍ਰਕਾਸ਼ ਅਨੇਜਾ ਤੇ ਆਹ ਪਟਿਆਲਾ ਦਾ ਕੇਸ ਹੈ ਜੀ ਇਹ। ਕਰਨਵੀਰ ਸਿੰਘ ਉਹਨਾਂ ਦੇ ਮੈਂ ਤੁਹਾਨੂੰ ਦੱਸਿਆ ਵੀ ਵਕੀਲ ਸਾਹਿਬ ਨੇ ਤੇ ਆਹ 15 ਅਪ੍ਰੈਲ ਦਾ ਫੈਸਲਾ ਹੈ। ਠੀਕ ਹੈ ਜੀ। ਜੱਜ ਸਾਹਿਬ ਨੇ ਇਹਦੇ ਵਿੱਚ ਸੰਜੀਵ ਪ੍ਰਕਾਸ਼ ਤੇ ਜਸਟਿਸ ਸੁਦੀਪੀ ਸ਼ਰਮਾ। ਜਦੋਂ ਆਪਾਂ ਵਿਊ ਆਰਡਰ ਤੇ ਓਕੇ ਕਰਾਂਗੇ, ਠੀਕ ਹੈ ਜੀ, ਇੱਥੋਂ ਆਰਡਰ ਡਾਊਨਲੋਡ ਹੋ ਜਾਊਗਾ। ਐਸੇ ਆਰਡਰ ਦੀ ਗੱਲ ਕਰਦੇ ਹੋ ਨਾ ਤੁਸੀਂ, CWP 8222 ਦੀ 2024 ਦਾ, ਆਹੀ ਆਰਡਰ ਦੇ ਤੁਹਾਡੇ ਬਾਰ-ਬਾਰ ਮੈਸੇਜ ਆ ਰਿਹਾ, ਆਡੀਓ ਆ ਰਹੀ ਹੈ ਜਾਂ ਲਿਖ ਕੇ ਆ ਰਿਹਾ ਵੀ ਆਹ ਆਰਡਰ ਹੋ ਗਿਆ। ਇਹ ਮੈਂ ਤੁਹਾਨੂੰ ਆਰਡਰ ਪੜਾਉਣਾ। ਐਵੇਂ ਆਪਾਂ ਕਿਸੇ ਦਾ ਸੁਣਿਆ ਸੁਣਾਇਆ ਚੱਕ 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 ਬਸ ਸ਼ੇਅਰ ਕਰੀ ਜਾਂਦੇ ਆ, ਫਿਰ ਦੂਜੇ ਤੇ ਪ੍ਰੈਸ਼ਰ ਪਾਈ ਜਾਂਦੇ ਆ, ਉਹ ਮੇਰੇ ਤਾਂ ਪੈਸੇ ਰਹਿ ਗਏ, ਮੈਂ ਤਾਂ ਰਹਿ ਗਿਆ। ਕੁਛ ਵੀ ਨਹੀਂ ਯਾਰ, ਆਪਾਂ ਲੈਟਰ ਲਿਖਾਂਗੇ ਰਿਕਾਰਡ ਨੂੰ, ਕਾਹਦਾ ਲਿਖਾਂਗੇ, ਕੀ ਹਵਾਲਾ ਦੇਵਾਂਗੇ? ਆ ਦੇਖੋ, ਓਮ ਪ੍ਰਕਾਸ਼ ਅਨੇਜਾ, State of Punjab and other ਤੇ ਉਹਨਾਂ ਦੇ ਕੇਸ ਕੀਤਾ ਆ ਵਕੀਲ ਸਾਹਿਬ ਨੇ। ਤੇ ਅਗਲਾ ਜਿਹੜਾ ਨੋਟਿਸ ਦਾ ਡੇਟ ਹੈ ਉਹ 21/8/2024 ਹੈ। Mister Arjun Saron DAG Punjab accept notice of the behalf of State of seeks time of the file reply। ਕਹਿੰਦੇ ਇਸ ਕੇਸ ਦੀ ਤੁਸੀਂ ਰਿਪਲਾਈ ਦਿਓ। ਆ ਜਿਹੜੇ ਮਤਲਬ ਪੰਜਾਬ ਦੇ ਐਡਵੋਕੇਟ ਜਨਰਲ ਨੇ, ਉਹਨਾਂ ਤੋਂ ਉਹਨਾਂ ਨੇ ਜਵਾਬ ਮੰਗਿਆ। ਕਦੋਂ ਤੱਕ? ਨੈਕਸਟ ਡੇਟ ਤੱਕ। ਤੇ ਉਹਨਾਂ ਨੇ ਜੇ ਕੇਸ ਇਹਦਾ ਜਵਾਬ ਤਿਆਰ ਕਰਕੇ ਦੇਣਾ ਤੇ ਅਸੀਂ ਰੌਲਾ ਪਾ ਗਿਆ, ਉਹ ਸਾਡੇ ਤਾਂ ਪੈਸੇ ਰਹਿ ਗਏ। ਅਜੇ ਤਾਂ ਭਾਈ ਕੋਈ ਪੰਜਾਬ ਸਰਕਾਰ ਦਾ ਫੈਸਲਾ ਹੈ, ਸਾਡੇ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਇਹਦਾ। ਇਹ ਤਾਂ ਜਿਹੜੇ ਪੰਜਾਬ ਸਰਕਾਰ ਦੇ ਪੈਨਸ਼ਨਰ ਨੇ ਉਹਨਾਂ ਦੇ ਇਹ ਹਜੇ ਹੱਕ 'ਚ ਨਹੀਂ ਹੋਇਆ, ਇਹ ਤਾਂ ਸਿਰਫ ਜਵਾਬ ਮੰਗਿਆ ਤੇ ਉਹਨਾਂ ਨੇ ਨੈਕਸਟ ਡੇਟ ਤੱਕ ਰਿਕਵਰੀ ਰੋਕਤੀ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਜਿਹੜੇ ਪੈਸੇ ਉਹਨਾਂ ਦੇ ਕੱਟ ਰਹੀ ਹੈ, ਉਹ ਨੈਕਸਟ ਡੇਟ ਤੱਕ ਸਟੇ ਦੇਤੀ, ਸਟੇ ਦੇਤੀ ਨੈਕਸਟ ਡੇਟ ਤੱਕ। ਤੇ ਇਹਨੂੰ tag along with CWP 9426 ਨਾਲ ਅਟੈਚ ਕਰਤਾ।
ਤੇ ਉਹ ਜਦੋਂ 26 ਆ ਆਪਾਂ ਕੱਢ ਕੇ ਦੇਖਦੇ ਹਾਂ, 26 ਵਾਲਾ ਆ, 26 ਵਾਲਾ ਕੱਢ ਕੇ ਦੇਖਿਆ ਮੈਂ ਵੀ ਆ ਦੇਖੋ, ਸ਼ੀਲਾ ਦੇਵੀ ਅਦਰ, ਇਹ ਮਾਨਸਾ ਦੀ ਹੈ ਬੀਬੀ ਜੀ, ਠੀਕ ਹੈ ਜੀ, ਭੈਣ ਜੀ ਹੈ, ਤੇ ਵਿਕਾਸ ਚੌਧਰੀ ਇਹਨਾਂ ਦੇ ਵਕੀਲ ਸਾਹਿਬ ਨੇ। ਆ ਸਾਰੀਆਂ ਤਕਰੀਬਨ 32 ਕੇਸ ਫਾਈਲ ਕੀਤੇ ਇਹਨਾਂ ਨੇ। ਇਹਨਾਂ ਦੇ ਕਿਸੇ ਦਾ ਕੋਈ ਡੇਟ ਨੂੰ ਫੈਸਲਾ ਆ ਗਿਆ, ਕਿਸੇ ਦਾ ਕੋਈ, ਅਜੇ ਤੱਕ ਸਾਰਾ ਕੁਝ ਪੈਂਡਿੰਗ ਪਿਆ। ਦੂਜੀ ਗੱਲ ਇਹ ਕਿ ਇਹ ਪੰਜਾਬ ਸਰਕਾਰ ਦਾ ਫੈਸਲਾ ਹੈ। ਜੇ ਉਹ ਮੰਨ ਲਓ, ਚਲੋ ਉਹ ਤਾਂ ਇਹਨਾਂ ਦਾ ਮਾਮਲਾ, ਆਪਾਂ ਕੁਝ ਕਹਿ ਨਹੀਂ ਸਕਦੇ। ਵੀ ਮੈਂ ਪੁੱਛਦਾ ਵੀ ਸਾਬਕਾ ਫੌਜੀਆਂ ਦਾ ਇਹਦੇ ਚ ਕੀ ਲੈਣਾ ਦੇਣਾ? ਉਹ ਤਾਂ ਸੈਂਟਰ ਦਾ ਮਹਿਕਮਾ। ਜੇ ਇਹਦੇ ਚ ਜਿੱਤਦੇ ਵੀ ਨੇ, ਫਿਰ ਉਹਨਾਂ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ, ਉਹ ਦੇਖ ਵੱਡਾ ਕੰਮ ਹੈ, ਆਪਣੀ ਸਮਝ ਤੋਂ ਵੀ ਪਰੇ ਹੈ। ਫਿਰ ਜਦੋਂ ਇਹ ਫਾਈਨਲ ਆਰਡਰ ਹੋ ਗਿਆ, ਫਿਰ ਦੁਬਾਰਾ ਇੱਕ ਪਟੀਸ਼ਨ ਦਾਇਰ ਕਰਨੀ ਪਊਗੀ ਵੀ ਸਾਡੇ ਆਰਡਰ ਮੰਨੇ ਜਾਣ। ਜਿੱਦਾਂ ਕਿ ਹੁਣ ਮਲੇਰੀਆ ਵਰਕਰ ਹੈ ਜਿਹੜੇ, ਉਹ ਇੱਕ ਕੇਸ ਜਿੱਤ ਗਏ, ਜਿਹੜਾ ਉਹਨਾਂ ਦਾ ਪੈਸਾ ਕੱਟਿਆ ਜਾਂਦਾ ਸੀਗਾ ਪ੍ਰੋਵੀਜ਼ਨ ਪੀਰੀਅਡ ਦਾ, ਵੀ ਉਹ ਕਹਿੰਦੇ ਸਾਨੂੰ ਪੂਰੀ ਤਨਖਾਹ ਮਿਲੇ, ਤੇ ਉਹ ਕੇਸ ਜਿੱਤ ਗਏ। ਤੇ ਹੁਣ ਉਹ ਸੁਪਰੀਮ ਕੋਰਟ ਕੇਸ ਕਰ ਰਹੇ ਨੇ ਵੀ ਪੰਜਾਬ ਸਰਕਾਰ ਉਹਨਾਂ ਨੂੰ ਲਾਗੂ ਕਰੇ ਵੀ ਜਿਹੜਾ ਪਿਛਲਾ ਬਕਾਇਆ ਉਹ ਸਾਨੂੰ ਦੇਣ। ਤੇ ਸਾਡੇ ਨਾਲ ਤਾਂ ਇਹਦਾ ਕੋਈ ਲੈਣਾ ਦੇਣਾ ਹੀ ਨਹੀਂ, ਸਾਡਾ ਕੀ ਲੈਣਾ ਦੇਣਾ ਇਹਦੇ ਨਾਲ? ਜੇ ਜਿੱਤਦੇ ਵੀ ਆ ਤਾਂ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ। ਅਸੀਂ ਤਾਂ ਜੇ ਮਤਲਬ ਜਿਹੜੇ ਸੈਂਟਰ ਗਵਰਨਮੈਂਟ ਦੇ ਪੈਨਸ਼ਨਰ ਨੇ, ਉਹ ਹਾਈ ਕੋਰਟ, ਕਿਸੇ ਵੀ high court, supreme court case ਲਾਉਣਗੇ ਇਸ ਚੀਜ਼ ਦਾ, ਇਸ ਤੋਂ ਬਾਅਦ ਕੋਈ ਫਾਈਨਲ ਆਰਡਰ ਆਊਗਾ, ਫੇਰ ਆਊਗਾ। ਲਿਖ ਦਿਓ ਲੈਟਰ ਜੀ ਰਿਕਾਰਡ ਨੂੰ, ਲਿਖ ਦਿਓ PCDA ਨੂੰ। ਭਰਾਵੋ, ਥੋੜਾ ਜਿਹਾ ਧਿਆਨ ਮਾਰਿਆ ਕਰੋ, ਵੀਰ ਬਣ ਕੇ ਰਿਕੁਐਸਟ ਹੀ ਹੈ। ਤੇ ਆਥਣੇ ਜਦੋਂ ਆਪਾਂ 4-5 ਵਜੇ ਵੱਜ ਜਾਂਦੇ ਆ ਨਾ, ਉਦੋਂ ਆਪਾਂ ਨੂੰ ਚਾਰ ਪੰਜ ਬੋਤਲਾਂ ਮਿਲੀਆਂ ਹੁੰਦੀਆਂ, ਜਿਹੜਾ ਉਹਦਾ ਫਿਰ ਨਜਾਇਜ਼ ਫਾਇਦਾ ਨਾ ਲੈਣਾ, ਰਿਕੁਐਸਟ ਵਾਲੀ ਗੱਲ ਹੀ ਹੈ। ਬਾਕੀ ਕੋਈ ਜ਼ਰੂਰੀ ਵੀ ਨਹੀਂ ਗਾ ਵੀ ਯਾਰ ਸਾਰੀਆਂ ਗੱਲਾਂ ਦਾ ਸਭ ਨੂੰ ਪਤਾ ਹੋਵੇ। ਚੱਲ ਕਿਰਪਾ ਗੁਰੂ ਨਾਨਕ ਦੀ, ਮਾੜਾ ਮੋਟਾ ਇੱਧਰ ਉੱਧਰ ਕਰਕੇ ਪਤਾ ਲੱਗ ਜਾਂਦਾ, ਐਸੀ ਵੀ ਕੋਈ ਗੱਲ ਨਹੀਂ। ਤੇ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਆਪਣੇ ਬੰਦੇ ਯਾਰ ਗੁੰਮਰਾਹ ਨਾ ਹੋਣ, ਐਵੇਂ ਕੋਈ ਲੁੱਟੀ ਜਾਊਗਾ, ਇਹਦੇ 'ਚ ਕੋਈ ਕੁਛ ਨਹੀਂ ਗਾ ਅੱਜ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।